ਹਿੰਦੂ ਸਿੱਖ ਹੈ, ਸਿੱਖ ਹਿੰਦੂ ਨਹੀਂ ਹੈ। ਉਹ ਹਿੰਦੂ ਜਿਹੜੇ ਨੇ ਕਿੱਥੇ ਨੇ ਜੇ ਇਹਨਾਂ ਨੂੰ ਅਹਿਸਾਸ ਹੋਵੇ ਕਿ ਹਿੰਦੂ ਸਿੱਖ ਨੇ, ਗੁਰੂ ਨਾਨਕ ਦੇ ਅਹਿਸਾਨਮੰਦ ਨੇ, ਗੁਰੂ ਨਾਨਕ ਦੇ ਸ਼ੁਕਰਗੁਜ਼ਾਰ ਨੇ ਕਿ ਅੱਜ ਉਹਨਾਂ ਦੇ ਹੱਥ 'ਚ ਮਾਲਾ ਵੀ ਹੈ, ਮੱਥੇ ਤੇ ਤਿਲਕ ਵੀ ਹੈ ਤੇ ਗਲ ਜਨੇਊ ਵੀ ਹੈ। ਇਹ ਜਿਵੇਂ ਇਜ਼ਰਾਈਲ ਹੈ ਯਹੂਦੀਆਂ ਵਾਸਤੇ, ਇਹ ਪੰਜਾਬ ਸਿੱਖਾਂ ਲਈ ਉਹ ਹੈ। ਯਹੂਦੀਆਂ ਕੋਲ ਤਾਂ ਸ਼ਸਤਰ ਬਹੁਤ ਬਾਅਦ ਚ ਆਇਆ, ਗੁਰੂ ਖਾਲਸਾ ਤਾਂ ਜਨਮਿਆ ਸ਼ਸਤਰ ਨਾਲ ਹੈ ਤੇ ਸ਼ਾਸਤਰ ਨਾਲ ਹੈ, ਦੋਹੇ ਨੇ, ਵਿੱਦਿਆ ਵਿਚਾਰ ਵੀ ਹੈ। ਸੋ ਪੰਜਾਬ ਨੂੰ ਬੜੀ ਵੱਖਰੇ ਕਿਸਮ ਦੀ ਹੈਂਡਲਿੰਗ ਦੀ ਲੋੜ ਹੈ। ਇਹ ਜਿਹੜੇ ਅੱਜ ਕਾਫਲੇ ਬਣ ਰਹੇ ਨੇ, ਇਹ ਲੋੜ ਨੂੰ ਬਣ ਰਹੇ ਨੇ, ਸਿਆਸੀ ਲੋੜ। ਸਿਆਸੀ ਲੋੜ ਕੋਈ ਵੱਡਾ ਕਾਰਨ ਨਹੀਂ ਮੈਂ ਸਮਝਦਾ। ਇਹ ਲੋਕ ਨੇ ਜਿਨ੍ਹਾਂ ਨੇ ਜਦੋਂ ਇਹਨਾਂ ਕਾਫਲੇ ਦੇ ਵਿੱਚ ਹੀਰੇ ਸੀ, ਅੱਛੇ ਅੱਛੇ ਲੋਕ ਸਨ, ਉਹਨਾਂ ਨਾਲ ਉੱਠਣਾ ਬੈਠਣਾ ਨਹੀਂ ਇਹਨਾਂ ਨੂੰ ਆ ਸਕਿਆ। ਅੱਜ ਉਹ ਸਮਝੌਤੇ ਕਰਨ ਨੂੰ ਤੁਰੇ ਫਿਰਦੇ ਨੇ, ਕਿਸੇ ਮਜਬੂਰੀ ਕਾਰਨ ਹੈ, ਕਿਸੇ ਉਮੰਗ ਕਾਰਨ ਨਹੀਂ ਹੈ। ਤੇ ਜਿੱਥੇ ਉਮੰਗ ਨਾ ਹੋਵੇ, ਉੱਥੇ ਬੋਰੀਅਤ ਹੁੰਦੀ ਹੈ। ਸੋ ਇਸ ਕਰਕੇ ਮੈਂ ਕਿਹਾ ਜੋੜ ਤੋੜ ਚ ਸ਼ਾਇਦ ਰੁਚੀ ਰੱਖਣੀ ਪੈਣੀ ਹੈ ਮੈਨੂੰ ਵੀ, ਤੁਹਾਨੂੰ ਵੀ, ਕਿਉਂਕਿ ਹੋਰ ਕੋਈ ਉਹ ਉਮੰਗ, ਕਿਉਂਕਿ ਕ੍ਰਾਂਤੀਆਂ ਰੋਜ਼-ਰੋਜ਼ ਨਹੀਂ ਬਣਦੀਆਂ।